ਸਰਦੀਆਂ ਹੋ ਗਈਆਂ ਜੀ ਸ਼ੁਰੂ, ਤਾਂ ਹੁਣ ਸਭ ਦੇ ਘਰ ਵਿੱਚ ਗਜਰੇਲਾ ਤਾਂ ਜ਼ਰੂਰ ਬਣੂਗਾ। ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਬਣਾਉਂਦੇ ਹਾਂ ਜੀ ਗਜਰੇਲਾ। ਇੱਥੇ ਮੈਂ ਗਾਜਰਾਂ ਛਿੱਲ ਕੇ ਧੋ ਲਈਆਂ ਸੀ ਚੰਗੀ ਤਰ੍ਹਾਂ, ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਕੱਦੂਕਸ। ਸਾਰੀਆਂ ਗਾਜਰਾਂ ਨੂੰ ਕੱਦੂਕਸ ਕਰ ਲਵਾਂਗੇ। ਤੇ ਬਾਕੀ ਗੱਲ ਇੱਦਾਂ ਜੀ ਕਿ ਗਜਰੇਲਾ ਮਤਲਬ ਬਣਾ ਸਾਰੇ ਬਣਾ ਲੈਂਦੇ ਨੇ, ਤੇ ਸਭ ਦੇ ਆਪਣੇ ਆਪਣੇ ਅਲੱਗ-ਅਲੱਗ ਤਰੀਕੇ ਹੁੰਦੇ ਨੇ ਬਣਾਉਣ ਦੇ ਜੀ। ਤੇ ਆਪਾਂ ਆਪਣਾ ਤਰੀਕਾ ਦੱਸਦੇ ਹਾਂ ਆਪਾਂ ਕਿਸ ਤਰ੍ਹਾਂ ਬਣਾਉਂਦੇ ਹਾਂ। ਸਾਰੇ ਤਰੀਕਿਆਂ ਨਾਲ ਬਣਾ ਲੈਂਦੇ ਹਾਂ, ਬਟ ਜਿਹੜਾ ਜ਼ਿਆਦਾ ਈਜ਼ੀ ਤਰੀਕਾ ਉਹ ਤੁਹਾਨੂੰ ਦੱਸਦੇ ਹਾਂ ਅੱਜ। ਇੱਥੇ ਮੈਂ ਗਾਜਰਾਂ ਸਾਰੀਆਂ ਜਿਹੜੀਆਂ ਉਹ ਕੁੱਕਰ 'ਚ ਪਾ ਲਿੱਤੀਆਂ ਸੀ, ਅੱਧਾ ਗਲਾਸ ਪਾਣੀ ਦਾ ਪਾਇਆ ਸੀ, ਤੇ ਗਾਜਰਾਂ ਦਾ ਪਾਣੀ ਜਿਹੜਾ ਉਹ ਵੀ ਮੈਂ ਨਹੀਂ ਨਿਚੋੜਿਆ ਸੀਗਾ। ਤੇ ਆਪਾਂ ਇਹਨੂੰ ਇੱਕ ਸੀਟੀ ਲਵਾਵਾਂਗੇ ਬਸ ਇਹਦੇ 'ਚ ਕਿ ਗਾਜਰਾਂ ਇਹ ਮਤਲਬ ਇੱਕ ਸੀਟੀ 'ਚ ਹੋ ਜਾਂਦੀਆਂ, ਚੰਗੀ ਤਰ੍ਹਾਂ ਪੱਕ ਜਾਂਦੀਆਂ। ਤਾਂ ਮੈਂ ਤੁਹਾਡੇ ਸਾਹਮਣੇ ਅੱਧਾ ਗਲਾਸ ਇੱਥੇ ਪਾਣੀ ਦਾ ਪਾਇਆ, ਗਾਜਰਾਂ ਸਾਰੀਆਂ ਵਿੱਚ ਪਾ ਦਿੱਤੀਆਂ, ਤੇ ਆਪਾਂ ਕੁੱਕਰ ਦਾ ਢੱਕਣ ਕਰ ਦੇਵਾਂਗੇ ਬੰਦ, ਤੇ ਇਹਨੂੰ ਗੈਸ ਤੇਜ਼ ਕਰਕੇ ਇੱਕ ਸੀਟੀ ਲਵਾਵਾਂਗੇ ਬਸ। ਇੱਕ ਸੀਟੀ ਲਵਾ ਕੇ ਜਦੋਂ ਹੀ ਮਤਲਬ ਭਾਫ ਆਪਾਂ ਕਰ ਦਾਂਗੇ, ਹਟਾ ਦੇਵਾਂਗੇ, ਉਦੋਂ ਹੀ ਕੱਢ ਲਵਾਂਗੇ। ਤੇ ਇੱਕ ਛਲਣੀ ਦੇ ਨਾਲ ਜਾਂ ਤੁਸੀਂ ਕਿਸੇ ਵੀ ਇਸ ਤਰ੍ਹਾਂ ਦੀ ਚੀਜ਼ ਦੇ ਨਾਲ ਇਹਨੂੰ ਪਾਣੀ ਨੂੰ ਜਿਹੜਾ ਅਲੱਗ ਕਰ ਸਕਦੇ, ਛਾਣ ਲਵਾਂਗੇ ਆਪਾਂ। ਦੇਖੋ ਤੁਸੀਂ, ਬਹੁਤ ਜ਼ਿਆਦਾ ਪਾਣੀ ਨਹੀਂ ਹੋਇਆ ਕਿ ਗਾਜਰਾਂ ਨੇ ਵੀ ਛੱਡ ਦਿੱਤਾ ਜਾਂ ਆਪਾਂ ਵੀ ਪਾਇਆ ਸੀ ਬਹੁਤ ਪਾਣੀ ਹੋ ਗਿਆ ਉਹ ਨਾ, ਜ਼ਿਆਦਾ ਪਾਣੀ ਨਹੀਂ ਹੋਇਆ, ਪਾਣੀ ਉਨਾ ਹੀ ਕੁ ਸੀਗਾ ਬਸ ਜਿੰਨਾ ਕੁ ਮੈਂ ਪਾਇਆ ਸੀਗਾ, ਥੋੜ੍ਹਾ ਬਹੁਤਾ ਜ਼ਿਆਦਾ ਹੋਊਗਾ। ਤੇ ਦੇਖੋ ਤੁਸੀਂ, ਆਪਾਂ ਸਾਰੇ ਜਿਹੜੇ ਗਾਜਰਾਂ ਇਹ ਚੰਗੀ ਤਰ੍ਹਾਂ ਨਾਲ ਇਸ ਤਰ੍ਹਾਂ ਇਹ ਛਲਨੀ ਦੇ ਨਾਲ, ਚਮਚ ਦੇ ਨਾਲ ਦਬਾ ਦਬਾ ਕੇ, ਕੜਛੀ ਵਗੈਰਾ ਦੇ ਨਾਲ ਸਾਰੇ ਨਿਚੋੜ ਲਵਾਂਗੇ। ਤੇ ਇੱਧਰ ਮੈਂ ਰੱਖ ਲਈ ਤੀ ਸੀ ਗੈਸ ਤੇ ਕੜਾਹੀ। ਕੜਾਹੀ ਦੇ ਵਿੱਚ ਆਪਾਂ ਜਿਹੜੀਆਂ ਗਾਜਰਾਂ ਆਪਾਂ ਨਿਚੋੜੀਆਂ ਸਾਰੀਆਂ ਉਹ ਪਾਵਾਂਗੇ ਵਿੱਚ, ਕੜਾਹੀ ਦੇ ਵਿੱਚ ਪਾ ਦੇਵਾਂਗੇ, ਥੋੜ੍ਹੀ ਦੇਰ ਹਿਲਾਵਾਂਗੇ ਇਹਨੂੰ। ਤੇ ਫਿਰ ਤੁਸੀਂ ਦੁੱਧ ਪਾਉਣਾ ਦੁੱਧ ਪਾ ਸਕਦੇ ਹੋ, ਖੋਆ ਪਾਉਣਾ ਜਿਹਨੇ ਖੋਆ ਪਾ ਸਕਦਾ ਹੈ। ਆਪਾਂ ਸੌਖੇ ਤਰੀਕੇ ਨਾਲ ਛੇਤੀ ਬਣਨ ਵਾਲਾ ਜਿਹੜਾ ਗਜਰੇਲਾ ਹੈ, ਗਾਜਰ ਦਾ ਹਲਵਾ, ਉਹ ਬਣਾ ਰਹੇ ਹਾਂ। ਆਪਾਂ ਪਾਵਾਂਗੇ ਇਹਦੇ ਵਿੱਚ, ਮਾਫ ਕਰਨਾ ਜੀ, ਮਲਾਈ, ਫਰੈਸ਼ ਮਲਾਈ ਹੈ ਜੀ ਇਹ ਮੇਰੇ ਕੋਲ, ਫਰੈਸ਼ ਮਲਾਈ ਪਾ ਲਵਾਂਗੇ ਤੇ ਬਸ ਹਿਲਾਉਂਦੇ ਰਹਾਂਗੇ ਹਲਕੇ ਹਲਕੇ। ਮਲਾਈ ਮੈਂ ਸਾਰੀ ਪਾ ਲਿੱਤੀ ਸੀ ਜਿਹੜੀ ਮੇਰੇ ਕੋਲ ਹੈਗੀ ਸੀਗੀ, ਕਿ ਤਕਰੀਬਨ ਸੀਗੀ ਮੇਰੇ ਕੋਲ ਇੱਕ ਗਲਾਸ ਤੋਂ ਥੋੜ੍ਹੀ ਜਿਹੀ ਘੱਟ ਮਲਾਈ ਸੀਗੀ। ਪਾਵਾਂਗੇ ਮਲਾਈ। ਮਲਾਈ ਜ਼ਿਆਦਾ ਦਿਨਾਂ ਦੀ ਨਹੀਂ ਹੋਣੀ ਚਾਹੀਦੀ, ਮਲਾਈ ਫਰੈਸ਼ ਹੀ ਹੋਣੀ ਚਾਹੀਦੀ, ਦੋ ਤਿੰਨ ਕੁ ਦਿਨ ਦੀ ਬਸ। ਤੇ ਸਾਰੀ ਮਲਾਈ ਮੈਂ ਪਾ ਲਈ ਸੀ ਇੱਥੇ, ਤੇ ਆਪਾਂ ਹੌਲੀ ਹੌਲੀ ਹਿਲਾਉਂਦੇ ਜਾਵਾਂਗੇ ਇਹਨੂੰ। ਤੇ ਆਪਾਂ ਇਹਨੂੰ ਬਿਲਕੁਲ ਮਤਲਬ ਮਲਾਈ ਨੂੰ ਅਬ ਦਿਖਣੀ ਨਹੀਂ ਚਾਹੀਦੀ ਵਿੱਚ ਕਿ ਮਲਾਈ ਹੈ, ਇਸ ਹੱਦ ਤੱਕ ਉਸ ਉਸ ਟਾਈਮ ਤੱਕ ਆਪਾਂ ਇਹਨੂੰ ਪਕਾਵਾਂਗੇ। ਤੇ ਹੌਲੀ ਹੌਲੀ ਇਹ ਮਲਾਈ ਮਤਲਬ ਮੈਲਟ ਹੋਣ ਲੱਗ ਜਾਂਦੀ ਹੈ, ਦੁੱਧ ਜਿਹਾ ਬਣ ਜਾਂਦਾ। ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਤਲਬ ਹਟਾਉਣਾ ਹੈ ਇਹਦੇ ਵਿੱਚੋਂ, ਜਿਹੜਾ ਚੰਗੀ ਤਰ੍ਹਾਂ ਗਾਜਰਾਂ ਜਿਹੜੀਆਂ ਇਹ ਅਬਜ਼ੋਰਬ ਕਰ ਲਵੇ ਇਹਨੂੰ, ਦੁੱਧ ਨੂੰ, ਮਲਾਈ ਨੂੰ। ਦੇਖੋ ਤੁਸੀਂ, ਇੱਥੇ ਸਾਰਾ ਆਪਣਾ ਐਬਜ਼ੋਰਬ ਹੋ ਚੁੱਕਿਆ ਹੈ ਮਿਲਕ। ਤੇ ਆਪਾਂ ਪਾ ਦੇਵਾਂਗੇ ਖੰਡ ਆਪਣੇ ਟੇਸਟ ਦੇ ਹਿਸਾਬ ਨਾਲ, ਤੁਸੀਂ ਜਿੱਦਾਂ ਮਰਜ਼ੀ ਘੱਟ ਵੱਧ ਪਾ ਸਕਦੇ ਹੋ।
ਤੇ ਮੈਂ ਥੋੜ੍ਹੀਆਂ ਜਿਹੀਆਂ ਕਿਸ਼ਮਿਸ਼ ਦਾਖਾਂ ਗਰਮ ਪਾਣੀ 'ਚ ਪਾ ਕੇ ਰੱਖ ਦਿੱਤੀਆਂ ਸੀਗੀਆਂ, ਉਹ ਵੀ ਪਾਵਾਂਗੇ ਆਪਾਂ। ਬਾਕੀ ਡਰਾਈ ਫਰੂਟ ਤੁਸੀਂ ਜੋ ਵੀ ਪਾਉਣਾ ਚਾਹੁੰਦੇ ਹੋ, ਉਹਨਾਂ ਨੂੰ ਥੋੜ੍ਹਾ ਜਿਹਾ ਕ੍ਰਸ਼ ਕਰ ਲਿਓ। ਤੇ ਇੱਥੇ ਮੈਂ ਦੋ ਛੋਟੀਆਂ ਇਲਾਇਚੀਆਂ, ਹਰੀ ਇਲਾਇਚੀ ਜਿਹੜੀ, ਉਹਦਾ ਥੋੜ੍ਹੇ ਜਿਹਾ ਉਹਨੂੰ ਪੀਸ ਕੇ ਉਹ ਪਾ ਲਈਆਂ ਸੀ ਤੇ ਮਿਲਾ ਦੇਵਾਂਗੇ ਚੰਗੀ ਤਰ੍ਹਾਂ ਨਾਲ। ਆਪਾਂ ਥੋੜ੍ਹੀ ਥੋੜ੍ਹੀ ਮਤਲਬ ਹਿਲਾਉਂਦੇ ਜਾਵਾਂਗੇ ਇਹਨੂੰ, ਜ਼ਿਆਦਾ ਰੁਕਣਾ ਨਹੀਂ ਹੈ ਤੇ ਗੈਸ ਘੱਟ ਰੱਖਣਾ ਹੈ, ਗੈਸ ਜ਼ਿਆਦਾ ਤੇਜ਼ ਨਹੀਂ ਰੱਖਣਾ। ਤੇ ਦਾਖਾਂ ਵੀ ਮੈਂ ਪਾਣੀ ਚੋਂ ਕੱਢ ਕੇ ਪਾ ਦਿੱਤੀਆਂ ਸੀਗੀਆਂ ਤੇ ਇੱਕ ਚਮਚ ਇੱਥੇ ਮੈਂ ਘਿਓ ਦਾ ਪਾਇਆ ਸੀਗਾ, ਟੇਸਟ ਜਿਹਾ ਥੋੜ੍ਹਾ ਜਿਹਾ ਮਤਲਬ ਵਧੀਆ ਹੋ ਜਾਂਦਾ। ਵੈਸੇ ਤੁਸੀਂ ਘਿਓ ਨਹੀਂ ਪਾਉਣਾ ਨਹੀਂ ਹੈਗਾ, ਸਕਿਪ ਵੀ ਕਰ ਸਕਦੇ ਹੋ, ਕੋਈ ਐਡੀ ਵੱਡੀ ਗੱਲ ਨਹੀਂ। ਗਜਰੇਲਾ ਜਿਹੜਾ ਇਹ ਮਤਲਬ ਹਲਵਾ ਗਾਜਰ ਦਾ ਬਹੁਤ ਜ਼ਿਆਦਾ ਟੇਸਟੀ ਬਣਦਾ। ਬਣਾ ਕੇ ਸਾਰੇ ਜਣੇ ਜ਼ਰੂਰ ਦੇਖਿਓ ਇੱਕ ਵਾਰੀ। ਘਰ 'ਚ ਕੋਈ ਮਹਿਮਾਨ ਮਤਲਬ ਹੁੰਦਾ ਕਿ ਕਦ ਮਹਿਮਾਨ ਆਉਣੇ ਆ, ਤੇ ਆਪਾਂ ਉਹਦੇ ਵਿੱਚ ਵੀ ਸਵੀਟ ਡਿਸ਼ ਦੇ ਤੌਰ ਤੇ ਆਪਣੇ ਖਾਣੇ ਦੇ ਨਾਲ ਸਰਵ ਕਰ ਸਕਦੇ ਹਾਂ ਉਹਨਾਂ ਨੂੰ। ਦੇਖੋ ਜੀ, ਜਿਹੜਾ ਆਪਣਾ ਗਜਰੇਲਾ ਬਣ ਕੇ ਤਿਆਰ ਹੈ ਬਿਲਕੁਲ, ਜਿਹੜਾ ਮਤਲਬ ਇਹਦੇ 'ਚ ਦੁੱਧ ਵਗੈਰਾ ਤਾਂ ਬਿਲਕੁਲ ਐਬਜ਼ੌਰਬ ਹੋ ਚੁੱਕਿਆ ਹੈ। ਡਰਾਈ ਫਰੂਟ ਪਾਵਾਂਗੇ ਉੱਪਰੋਂ ਤੇ ਕਰ ਦੇਵਾਂਗੇ ਗਾਰਨਿਸ਼। ਸਾਰੇ ਜਣੇ ਬਣਾਓ ਤੇ ਖਾਓ, ਬਹੁਤ ਟੇਸਟੀ ਲੱਗਦਾ ਹੈ, ਬਹੁਤ ਵਧੀਆ ਲੱਗਦਾ ਹੈ। ਤੇ ਦੱਸਿਓ ਜਿਹਨੇ ਜਿਹਨੇ ਬਣਾਇਆ ਕਿ ਕਿਵੇਂ ਦਾ ਬਣਿਆ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ। ਤੇ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ, ਬਾਏ ਬਾਏ।